ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਂ ਕਿਸੇ ਵਿਸ਼ੇ ਤੇ ਵੀਡੀਓ ਬਣਾ ਰਿਹਾ। ਉਹ ਵਿਸ਼ੇ ਤੇ ਸੁਣਿਓ ਸਾਰੇ ਵੀਰ ਔਰ ਮੇਰੀ ਵੀਡੀਓ ਦਾ ਤੁਸੀਂ ਸਾਰੇ ਜਵਾਬ ਦਿਓ, ਕਿਉਂਕਿ ਗੱਲ ਸਮਝਣ ਤੇ ਸੋਚਣ ਵਾਲੀ ਆ ਕਿ ਆਪਾਂ ਜਿਸ ਮੁੱਦੇ ਤੇ ਮੈਂ ਬੋਲ ਰਿਹਾ, ਜੇ ਮੈਂ ਕਿਤੇ ਗਲਤ ਆ ਤੇ ਤੁਸੀਂ ਮੈਨੂੰ ਉਹਦੇ ਤੇ ਮੇਰੇ ਕਮੈਂਟ ਦੇ ਰਾਹੀਂ ਚਾਹੇ ਕਿਸੇ ਵੀ ਤਰੀਕੇ ਨਾਲ ਮੈਨੂੰ ਜਵਾਬ ਦੇ ਸਕਦੇ ਜੋ, ਮੈਂ ਉਸ ਗੱਲ ਨਾਲ ਸਹਿਮਤ ਹਾਂ। ਪਰ ਜਿਹੜੀਆਂ ਗੱਲਾਂ ਮੈਂ ਕਹਿਣੀਆਂ ਵਾ, ਉਹ ਗੱਲਾਂ ਤੇ ਵੀ ਤੁਸੀਂ ਗੌਰ ਕਰਿਓ। ਹੋ ਸਕਦਾ ਬੜੇ ਬੜੇ ਤਗੜੇ ਵਿਦਵਾਨ, ਬੜੇ ਬੜੇ ਤਗੜੇ ਸਿਆਣੇ ਲੋਕ ਇਸ ਧਰਤੀ ਤੇ ਬੈਠੇ ਨੇ। ਅਸੀਂ ਤਾਂ ਉਹਨਾਂ ਲੋਕਾਂ ਤੋਂ ਸਿੱਖਦੇ ਸਿਖਾਉਂਦੇ ਤੁਰੇ ਫਿਰਦੇ ਹਾਂ, ਜਿੱਦਾਂ ਕਹਿ ਦਈਏ ਪੰਜਾਬੀ 'ਚ। ਮੈਂ ਗੱਲ ਕਰਨ ਲੱਗਾ ਵਾਂ ਕਿ ਮੈਂ ਸਵੇਰੇ ਇੱਕ ਪੋਸਟ ਦੇਖ ਰਿਹਾ ਸੀ, ਜਿਹਦੇ ਥੱਲੇ ਕੰਸੈਪਟ ਦਿੱਤਾ ਆ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਕਿ ਪਿਛਲੇ ਦਿਨੀਂ ਅੰਮ੍ਰਿਤਸਰ ਜਦੋਂ ਕਿ ਸਿੰਘ ਆਏ ਸੀ, ਉਹਨਾਂ ਦੀ ਤਰੀਕ ਸੀ ਤੇ ਉੱਥੇ ਉਹਨਾਂ ਦੇ ਪਰਿਵਾਰ ਆਏ ਤੇ ਉੱਥੇ ਐਸਪੀ ਹਰਪਾਲ ਸਿੰਘ ਜੋ ਆ ਅੰਮ੍ਰਿਤਸਰ ਦੇ, ਉਹਨਾਂ ਵੱਲੋਂ ਰੋਕਿਆ ਗਿਆ। ਕੁਝ ਅਲਫਾਜ਼ ਇੱਦਾਂ ਦੇ ਬੋਲੇ ਗਏ ਜਿਹੜੇ ਨਹੀਂ ਸੀ ਬੋਲਣੇ ਚਾਹੀਦੇ, ਕਿਉਂਕਿ ਪ੍ਰੋਟੋਕੋਲ ਤਾਂ ਪ੍ਰੋਟੋਕੋਲ ਹੀ ਆ ਕਿ ਅਸੀਂ ਹਰ ਇੱਕ, ਕਿਉਂਕਿ ਡਿਊਟੀ ਡਿਊਟੀ ਆ, ਅਲਫਾਜ਼ ਅਲਫਾਜ਼ ਆ, ਕਿ ਅਸੀਂ ਚੰਗੇ ਅਲਫਾਜ਼ ਬੋਲਾਂਗੇ ਤੇ ਉਹਦੇ ਨਾਲ ਸਾਡੀ ਜਿਹੜੀ ਆ ਪ੍ਰਸ਼ੰਸਾ ਹੋਣੀ ਆ ਔਰ ਸਾਡੀ ਜਿਹੜੀ ਵਡਿਆਈ ਹੋਣੀ ਆ, ਕਿਉਂਕਿ ਸਜ਼ਾ ਤਾਂ ਕਾਨੂੰਨ ਨੇ ਤੈਅ ਕਰਨੀ ਆ, ਕੌਣ ਗਲਤ ਕੌਣ ਸਹੀ। ਲੇਕਿਨ ਜੇ ਪ੍ਰਸ਼ਾਸਨ ਆਪਣੇ ਹੱਥਾਂ 'ਚ ਕਾਨੂੰਨ ਲੈਣ ਦੀ ਕੋਸ਼ਿਸ਼ ਕਰੇ ਤੇ ਉਹ ਵੀ ਕੋਈ ਚੰਗੀ ਗੱਲ ਨਹੀਂ ਗੀ। ਜੇ ਕੋਈ ਪਰਿਵਾਰ ਆਏ ਸੀ ਤੇ ਉਹਨਾਂ ਨੂੰ ਮਿਲ ਦੇਣਾ ਚਾਹੀਦਾ ਸੀ। ਉਸ ਚੀਜ਼ ਦੀ ਵੀ ਸਾਨੂੰ, ਇਸ ਚੀਜ਼ ਲਈ ਅਸੀਂ ਕਿਹਾ ਸੀ ਵੀ ਮਨ 'ਚ ਵਿਚਾਰ ਆਇਆ ਸੀ, ਅਸੀਂ ਇਸ ਚੀਜ਼ ਦੀ ਹਾਮੀ ਵੀ ਭਰੀ ਵੀ ਐਸਐਸਪੀ ਸਾਹਿਬ ਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ। ਪਰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਵਾ ਕਿ ਜਿਹੜੀ ਪੋਸਟ ਨਾਲ ਅਸੀਂ ਦਿਖਾ ਰਹੇ ਹਾਂ, ਜਿਹੜਾ ਸਵੇਰੇ ਪੋਸਟ ਅਸੀਂ ਉਹਨੂੰ ਦੇਖਿਆ ਤੇ ਉਹਦੀ ਕਾਪੀ ਨਾਲ ਲਾ ਰਹੇ ਹਾਂ ਕਿ ਜਿਹੜੀ ਪੋਸਟ ਪਈ ਆ ਕਿ ਕੋਈ ਸਿੰਘ, ਸਿੰਘਣੀ ਭੈਣ, ਕੋਈ ਵੀ ਹਰਪਾਲ ਸਿੰਘ ਦੀ ਪੱਗ ਲਾਹਵੇ, ਉਹਦਾ ਕੁਟਾਪਾ ਚਾੜ੍ਹੇ ਤੇ ਉਸ ਬੰਦੇ ਨੂੰ 10 ਲੱਖ ਰੁਪਈਆ ਇਨਾਮ ਦਿੱਤਾ ਜਾਊਗਾ। ਜੋ ਹਰਪਾਲ ਸਿੰਘ ਨੇ ਕੀਤਾ, ਉਸ ਚੀਜ਼ ਦੀ ਹੋ ਸਕਦਾ ਬਾਅਦ ਵਿੱਚ ਉਹਨਾਂ ਨੇ ਵੀ ਮਹਿਸੂਸ ਕੀਤਾ ਹੋਵੇ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੀ ਪੋਸਟ ਜਿਹੜੇ ਵੀਰਾਂ ਨੇ ਪਾਈ ਆ, ਉਹਨਾਂ ਨੂੰ ਇਹ ਗੱਲ ਪੋਸਟ ਪਾਉਣ ਤੋਂ ਪਹਿਲਾਂ 10 ਵਾਰੀ ਸੋਚਣਾ ਚਾਹੀਦਾ ਸੀ ਕਿ ਅਸੀਂ ਜਿਸ ਪੱਗ ਦੀ ਗੱਲ ਕਰ ਰਹੇ ਹਾਂ, ਉਹ ਪੱਗ ਬੜੀ ਵੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਮਿਲੀ ਆ, ਜਿਹਨੂੰ ਤੁਸੀਂ ਲਾਹੁਣ ਦੀ ਗੱਲ ਕਰਦੇ ਜੋ। ਤੇ ਜਿਹੜੇ ਅਣਖੀ ਤੇ ਗੈਰਤੀ ਬੰਦੇ ਆ, ਉਹ ਕਹਿੰਦੇ ਦੁਸ਼ਮਣ ਦੀ ਵੀ ਪੱਗ ਨਹੀਂ ਲਾਹੀਦੀ। ਜਿਨ੍ਹਾਂ ਦੇ ਵਿੱਚ ਅਣਖ ਤੇ ਗੈਰਤ ਆ ਨਾ, ਉਹ ਕਹਿੰਦੇ ਦੁਸ਼ਮਣ ਦੀ ਵੀ ਪੱਗ ਨਹੀਂ ਲਾਹੀਦੀ।
ਤੇ ਐਸਐਸਪੀ ਹਰਪਾਲ ਤਾਂ ਐਡਾ ਕੋਈ ਵੱਡਾ ਦੁਸ਼ਮਣ ਨਹੀਂ ਗਾ, ਕਿਉਂਕਿ ਉਹਦਾ ਪਿੱਛੇ ਜੇ ਕਿਰਦਾਰ ਦੇਖੀਏ ਤੇ ਉਹਨਾਂ ਦਾ ਪਰਿਵਾਰ ਵੀ ਇੱਕ ਸੰਘਰਸ਼ੀ ਪਰਿਵਾਰ ਚੋਂ ਉਹ ਅਫਸਰ ਬਣਿਆ। ਔਰ ਠੀਕ ਆ, ਉਹਨਾਂ ਨੇ ਜੋ ਕੀਤਾ ਉਹ ਵੀ ਚੰਗੀ ਗੱਲ ਨਹੀਂ ਸੀ। ਪਰ ਜਿਹੜੇ ਵੀਰਾਂ ਨੇ ਇਹ ਪੋਸਟ ਪਾਈ ਆ, ਮੈਂ ਉਹਨਾਂ ਨੂੰ ਸਵਾਲ ਕਰਦਾ ਵਾਂ ਕਿ ਤੁਸੀਂ ਮੈਨੂੰ ਦੱਸੋ ਕਿ ਜੇ ਸਾਡੀ ਕੌਮ ਦੇ ਕੋਲੋਂ ਪੈਸਾ ਇੰਨਾ ਜ਼ਿਆਦਾ ਵਾ ਵੀ ਅਸੀਂ 10 ਲੱਖ ਲੱਖ ਰੁਪਈਆ ਪੱਗਾਂ ਲਾਹੁਣ ਦਾ ਇਨਾਮ ਦੇ ਰਹੇ ਹਾਂ, ਤੇ ਫਿਰ ਅਸੀਂ ਉਸ ਮੁਗਲ ਹਕੂਮਤ ਨਾਲੋਂ ਘੱਟ ਕਿੱਥੇ ਰਹਿ ਗਏ, ਜਿਨ੍ਹਾਂ ਨੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਾਏ ਸੀ। ਉਹਨਾਂ ਟਾਈਮ 'ਚ 50 ਰੁਪਈਏ ਦੀ ਬੜੀ ਕੀਮਤ ਹੁੰਦੀ ਸੀ, ਟਕੇ ਦੀ ਬੜੀ ਕੀਮਤ ਹੁੰਦੀ ਸੀ, 5 ਰੁਪਈਏ ਦੀ ਕੀਮਤ ਹੁੰਦੀ ਸੀ। ਪੱਗ ਲਾਹ ਦੇਣਾ ਤੇ ਸਿਰ ਲਾਹ ਲੈਣਾ ਇੱਕ ਬਰਾਬਰ ਆ। ਮੈਂ ਇਸ ਚੀਜ਼ ਦੀ ਘੋਰ ਨਿੰਦਾ ਕਰਦਾ ਵਾਂ, ਨਿਖੇਧੀ ਕਰਦਾ ਵਾਂ, ਜਿਨ੍ਹਾਂ ਵੀਰਾਂ ਨੇ ਪੋਸਟ ਪਾ ਕੇ ਐਸਐਸਪੀ ਸਾਹਿਬ ਦੀ ਪੱਗ ਲਾਹੁਣ ਦੀ ਗੱਲ ਕੀਤੀ ਆ। ਔਰ ਨਾਲ ਮੈਂ ਇਹ ਵੀ ਗੱਲ ਕਹਿੰਦਾ ਵਾਂ ਕਿ ਜੇ ਉਹਨਾਂ ਵੀਰਾਂ ਦੇ ਵਿੱਚ ਇੰਨੀ ਅਣਖ ਤੇ ਗੈਰਤ ਆ ਨਾ, ਤੇ ਐਸਐਸਪੀ ਸਾਹਿਬ ਦੀ ਪੱਗ ਕੀ, ਪੱਗ ਨੂੰ ਹੱਥ ਲਾ ਕੇ ਵੀ ਦੱਸ ਦੇਣ ਤੇ ਕੌਮ ਦੱਸ ਦੂਗੀ ਕੌਮ ਕਿਹਨਾਂ ਨਾਲ ਖੜ੍ਹੀ ਆ, ਕੌਮ ਕਿਹਦੇ ਨਾਲ ਖੜ੍ਹੀ ਆ। ਠੀਕ ਆ, ਮੈਂ ਕਿਸੇ ਨਾਲ ਵਿਵਾਦ 'ਚ ਨਹੀਂ ਜਾਣਾ ਚਾਹੁੰਦਾ, ਪਰ ਜੇ ਕੋਈ ਵੀ ਬੰਦਾ ਕਿਸੇ ਵੀ ਤਰੀਕੇ ਨਾਲ ਗਲਤ ਅਫੋਰਡ ਕਰਦਾ ਵਾ ਤੇ ਸਾਨੂੰ ਉੱਥੇ ਬੋਲਣਾ ਚਾਹੀਦਾ। ਹਾਂ, ਠੀਕ ਆ, ਅੰਮ੍ਰਿਤਪਾਲ ਦੇ ਪਰਿਵਾਰ ਨਾਲ, ਉਹਨਾਂ ਪਰਿਵਾਰਾਂ ਨਾਲ ਜੋ ਗਲਤ ਹੋਇਆ, ਉਹਦੇ ਲਈ ਸਾਰਿਆਂ ਨੇ ਹਮਾਇਤ ਕੀਤੀ। ਪਰ ਤੁਸੀਂ ਅੱਜ ਐਸਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਦੀ ਪੱਗ ਨੂੰ, ਮੈਂ ਐਸਐਸਪੀ ਸਾਹਿਬ ਦੀ ਪੱਗ ਕਰਕੇ ਜ਼ਿਆਦਾ ਮੇਰੇ ਮਨ ਵਿੱਚ ਇਹ ਰੋਸ ਆਇਆ ਕਿ ਪੱਗ ਨੂੰ ਤੁਸੀਂ ਹੱਥ ਲਾਉਣ ਦੀ ਗੱਲ ਕੀਤੀ, ਲਾਹੁਣ ਦੀ ਗੱਲ ਕੀਤੀ, ਬਹੁਤ ਹੀ ਨਿੰਦਣਯੋਗ ਆ। ਅਸੀਂ ਉਹ ਲੋਕ ਆ ਕਿ ਪੱਗ ਬਚਾਉਣ ਵਾਸਤੇ ਖੋਪਰ ਸਿਰੋਂ ਲੁਹਾ ਲਏ, ਕੇਸ ਬਚਾਉਣ ਵਾਸਤੇ ਬੰਦ ਬੰਦ ਕਟਵਾ ਲਏ, ਤੇ ਤੁਸੀਂ ਅੱਜ 10-10 ਲੱਖ ਰੁਪਈਆ ਇਨਾਮ ਰੱਖ ਕੇ ਪੱਗਾਂ ਲਾਹੁਣ ਦੀ ਗੱਲ ਕਰ ਰਹੇ ਜੋ। ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਵਾਂ। ਔਰ ਜੇ ਇਹ ਪੋਸਟ ਵਾਰਸ ਜਥੇਬੰਦੀ ਵੱਲੋਂ ਪਾਈ ਗਈ ਹੈ, ਵਾਰਸ ਪੰਜਾਬ ਜਥੇਬੰਦੀ ਵੱਲੋਂ ਪਾਈ ਗਈ ਹੈ, ਚਾਹੇ ਉਹਨਾਂ ਦੇ ਕੋਈ ਸੇਵਾਦਾਰ ਸਿੰਘ ਲਾ ਲਓ, ਚਾਹੇ ਜ਼ਿੰਮੇਵਾਰ ਸਿੰਘ ਲਾ ਲਓ, ਉਹਨਾਂ ਨੂੰ ਇਸ ਚੀਜ਼ ਦੀ ਤੁਰੰਤ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਐਸਐਸਪੀ ਸਾਹਿਬ ਤੋਂ ਮਾਫੀ ਮੰਗੋ, ਪੱਗ ਕਨਸੈਪਟ ਕੌਮ ਦਾ ਵਾ, ਕਿਉਂਕਿ ਪੱਗਾਂ ਵਾਸਤੇ ਤੇ ਅਸੀਂ ਪ੍ਰਚਾਰ ਕਰ ਰਹੇ ਹਾਂ, ਪੱਗਾਂ ਬੰਨ੍ਹੋ, ਪੱਗਾਂ ਸਜਾਓ, ਸਿੰਘ ਸਜੋ। ਤੇ ਯਾਰ ਤੁਸੀਂ ਉਹ ਇੱਕ ਅੰਮ੍ਰਿਤਧਾਰੀ ਅਫਸਰ ਆ, ਇੱਕ ਜਿਵੇਂ ਕਹਿ ਦਈਏ ਕਿ ਗੁਰਸਿੱਖ ਆ, ਤੇ ਤੁਸੀਂ ਉਹਦੀ ਪੱਗ ਲਾਹੁਣ ਦੀ ਗੱਲ ਕਰਦੇ ਪਏ ਜੋ। ਭਾਵੇਂ ਅੰਮ੍ਰਿਤਧਾਰੀ ਹੋਵੇ ਚਾਹੇ ਨਾ ਹੋਵੇ, ਜਿਹੜਾ ਸਿੱਖ ਬੰਦਾ ਵਾ, ਮੈਂ ਤਾਂ ਇਹ ਦੱਸਿਆ ਕਿ ਦੁਸ਼ਮਣ ਦੀ ਵੀ ਪੱਗ ਨਹੀਂ ਲਾਹੀ ਦੀ, ਤੇ ਤੁਸੀਂ ਸਿੱਖ ਦੀ ਪੱਗ ਲਾਹੁਣ ਦੀ ਗੱਲ ਕਰਦੇ ਪਏ ਜੋ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ, ਗੱਲ ਕਰਨੀ ਆ ਕੌਮ ਦੀ ਕਰੋ, ਕੌਮ ਰੱਖ ਕੇ ਪੱਗਾਂ ਲਾਹੁਣ ਦੀ ਗੱਲ ਕਰ ਰਹੇ ਜੋ। ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਵਾਂ। ਔਰ ਜੇ ਇਹ ਪੋਸਟ ਵਾਰਸ ਜਥੇਬੰਦੀ ਵੱਲੋਂ ਪਾਈ ਗਈ ਹੈ, ਵਾਰਸ ਪੰਜਾਬ ਜਥੇਬੰਦੀ ਵੱਲੋਂ ਪਾਈ ਗਈ ਹੈ, ਚਾਹੇ ਉਹਨਾਂ ਦੇ ਕੋਈ ਸੇਵਾਦਾਰ ਸਿੰਘ ਲਾ ਲਓ, ਚਾਹੇ ਜ਼ਿੰਮੇਵਾਰ ਸਿੰਘ ਲਾ ਲਓ, ਉਹਨਾਂ ਨੂੰ ਇਸ ਚੀਜ਼ ਦੀ ਤੁਰੰਤ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਐਸਐਸਪੀ ਸਾਹਿਬ ਤੋਂ ਮਾਫੀ ਮੰਗੋ, ਪੱਗ ਕਨਸੈਪਟ ਕੌਮ ਦਾ ਵਾ, ਕਿਉਂਕਿ ਪੱਗਾਂ ਵਾਸਤੇ ਤੇ ਅਸੀਂ ਪ੍ਰਚਾਰ ਕਰ ਰਹੇ ਹਾਂ, ਪੱਗਾਂ ਬੰਨ੍ਹੋ, ਪੱਗਾਂ ਸਜਾਓ, ਸਿੰਘ ਸਜੋ। ਤੇ ਯਾਰ ਤੁਸੀਂ ਉਹ ਇੱਕ ਅੰਮ੍ਰਿਤਧਾਰੀ ਅਫਸਰ ਆ, ਇੱਕ ਜਿਵੇਂ ਕਹਿ ਦਈਏ ਕਿ ਗੁਰਸਿੱਖ ਆ, ਤੇ ਤੁਸੀਂ ਉਹਦੀ ਪੱਗ ਲਾਹੁਣ ਦੀ ਗੱਲ ਕਰਦੇ ਪਏ ਜੋ। ਭਾਵੇਂ ਅੰਮ੍ਰਿਤਧਾਰੀ ਹੋਵੇ ਚਾਹੇ ਨਾ ਹੋਵੇ, ਜਿਹੜਾ ਸਿੱਖ ਬੰਦਾ ਵਾ, ਮੈਂ ਤਾਂ ਇਹ ਦੱਸਿਆ ਕਿ ਦੁਸ਼ਮਣ ਦੀ ਵੀ ਪੱਗ ਨਹੀਂ ਲਾਹੀ ਦੀ, ਤੇ ਤੁਸੀਂ ਸਿੱਖ ਦੀ ਪੱਗ ਲਾਹੁਣ ਦੀ ਗੱਲ ਕਰਦੇ ਪਏ ਜੋ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਗੱਲ ਕਰਨੀ ਆ ਕੌਮ ਦੀ ਕਰੋ, ਕੌਮ ਦੇ ਹਾਲਾਤਾਂ ਦੀ ਕਰੋ। ਅੱਜ ਉਹਨਾਂ ਪਰਿਵਾਰਾਂ ਦੀ ਮਦਦ ਕਰੋ। ਜੇ ਤੁਹਾਡੇ ਕੋਲ ਜ਼ਿਆਦਾ ਪੈਸੇ ਆ ਨਾ, ਤਾਂ ਤੁਹਾਡੇ ਵਰਗੇ ਲੋਕਾਂ ਕੋਲ ਕਹੂੰਗਾ ਮੈਂ, ਜ਼ਿਆਦਾ ਪੈਸੇ ਆ ਤੇ ਕਿਸੇ ਗਰੀਬ ਸਿੱਖ ਨੂੰ ਕੋਠਾ ਪਾ ਦਿਓ, ਕਿਸੇ ਗਰੀਬ ਸਿੱਖ ਦੇ ਬੱਚੇ ਦੀ ਫੀਸ ਭਰ ਦਿਓ, ਕਿਸੇ ਗ੍ਰੰਥੀ ਸਿੰਘ ਦਾ ਘਰ ਬਣਾ ਦਿਓ, ਕਿਸੇ ਗ੍ਰੰਥੀ ਸਿੰਘ ਨੂੰ ਮਹੀਨੇ ਦੀ ਤਨਖਾਹ ਪਾ ਦਿਓ। ਤੁਸੀਂ 10-10 ਲੱਖ ਰੁਪਈਆ ਇਨਾਮ ਰੱਖ ਕੇ ਆਪਣੇ ਆਪ ਨੂੰ ਕੀ ਵੱਡਾ ਦਿਖਾਉਣਾ ਚਾਹੁੰਦੇ ਜੋ? ਇਸ ਚੀਜ਼ ਲਈ ਅਸੀਂ ਬਿਲਕੁਲ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਸੱਚ ਬੋਲਣਾ ਇੱਕ ਸਾਡਾ ਧਰਮ ਆ, ਸਾਡਾ ਕਿੱਤਾ ਵਾ। ਜੇ ਮੌਜੂਦਾ ਸਰਕਾਰ ਵੀ ਕੁਛ ਗਲਤ ਕਰਦੀ ਹੈ ਤਾਂ ਅਸੀਂ ਉਹਦੇ ਤੇ ਵੀ ਸੱਚ ਬੋਲਦੇ ਹਾਂ। ਤੁਸੀਂ ਤਾਂ ਜੇ ਸਰਕਾਰ ਬਣਾਉਣੀ ਆ ਤੇ ਤੁਸੀਂ ਪੱਗਾਂ ਲਾਹੁਣ ਤੇ ਪਹਿਲਾਂ ਤੁਲ ਗਏ, ਕਿਉਂਕਿ ਮੈਨੂੰ ਕਿਸੇ ਦਾ ਕੋਈ, ਕਿਵੇਂ ਕਹਿ ਦਈਏ ਨਾ, ਜਿੱਦਾਂ ਕੋਈ ਡਰ ਭੈ ਹੁੰਦਾ, ਕਿਉਂਕਿ ਅਸੀਂ ਹੱਕ ਤੇ ਸੱਚ ਦੀ ਰੋਟੀ ਖਾਂਦੇ ਹਾਂ ਤੇ ਗੱਲ ਵੀ ਹੱਕ ਸੱਚ ਦੀ ਕਰਨੀ ਆ ਤੇ ਸੱਚ ਬੋਲਣਾ ਸਾਡੇ ਖੂਨ ਦੇ ਵਿੱਚ ਆ। ਹਾਂ, ਜੇ ਕਿਸੇ ਵੀਰ ਨੂੰ ਜ਼ਿਆਦਾ ਇਸ ਚੀਜ਼ ਲਈ ਕਿ ਸਾਡੇ ਨਾਲੋਂ ਬਹਿ ਕੇ ਬਹਿਸ ਸਪਸ਼ਟੀਕਰਨ ਕਰਨਾ ਚਾਹੁੰਦਾ ਕਿ ਜਿਹੜੀ ਵੀਡੀਓ ਤੁਸੀਂ ਪਾ ਰਹੇ ਜੋ ਐਸਪੀ ਹਰਪਾਲ ਦੇ ਹੱਕ ਦੇ ਵਿੱਚ, ਤੇ ਅਸੀਂ ਉਹਦੀ ਗੱਲ ਦਾ ਵੀ ਜਵਾਬ ਦੇਣ ਨੂੰ ਤਿਆਰ ਹਾਂ ਔਰ ਫਿਰ ਵਧੀਆ ਤਰੀਕੇ ਨਾਲ ਜਵਾਬ ਦੇਵਾਂਗੇ ਤੇ ਉਹ ਵੀ ਆਪਣੀ ਤਿਆਰੀ ਕਰਕੇ ਆਵੇ ਤੇ ਅਸੀਂ ਵੀ ਜਵਾਬ ਦੇਵਾਂਗੇ ਮੀਡੀਆ ਦੇ ਸਾਹਮਣੇ ਔਰ ਜਵਾਬ ਦੇਵਾਂਗੇ ਤੱਥਾਂ ਦੇ ਆਧਾਰ ਤੇ। ਇਹ ਨਹੀਂ ਕਿ ਮਚੂ ਮਚੂ ਕਰਕੇ ਜਵਾਬ ਦੇਵਾਂਗੇ। ਭਾਈ ਗੁਰਦਾਸ ਜੀ ਕਹਿੰਦੇ ਆ, ਨੇਕੀ ਧਰਮ ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ।